ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ Ludhiana Live. ਇਸ ਵੇਲੇ ਦੀ ਬੇਹੱਦ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦਾਦੇ ਪੋਤੀ ਦੇ ਰਿਸ਼ਤੇ ਨੂੰ ਤਾਰ-ਤਾਰ ਕਰਕੇ ਰੱਖ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਦਾਦੇ ਵੱਲੋਂ ਆਪਣੀ ਹੀ ਪੋਤੀ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਹੈ। ਜੀ ਹਾਂ, ਇਹ ਦੁਸ਼ਕਰਮ ਕੀਤਾ ਗਿਆ ਹੈ। ਦੇਖ ਸਕਦੇ ਹੋ, ਜੰਗਲ ਦੇ ਵਿੱਚ ਅੱਠ ਸਾਲਾ ਪੋਤੀ ਨੂੰ ਲੈ ਕੇ ਜਾਂਦਾ ਹੈ ਤੇ ਦੇਖ ਸਕਦੇ ਹੋ ਇਸ ਦੌਰਾਨ ਇੱਕ ਵਿਅਕਤੀ ਦੇ ਵੱਲੋਂ ਉਸ ਨੂੰ ਦੇਖ ਲਿਆ ਜਾਂਦਾ ਹੈ ਬੜੀ ਹੀ ਸੰਦਿਗਧ ਹਾਲਾਤਾਂ ਦੇ ਵਿੱਚ, ਜਿਸ ਤੋਂ ਬਾਅਦ ਪਿੰਡ ਵਾਲਿਆਂ ਦੇ ਵੱਲੋਂ ਉਸ ਨੂੰ ਫੜਿਆ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਇਹ ਬੇਹੱਦ ਸ਼ਰਮਸਾਰ ਕਰਕੇ ਰੱਖ ਦੇਣ ਵਾਲੀ ਹੈ। ਦਾਦੇ ਪੋਤੀ ਦੇ ਰਿਸ਼ਤੇ ਨੂੰ, ਇਨਸਾਨੀ ਰਿਸ਼ਤਿਆਂ ਨੂੰ ਤਾਰ-ਤਾਰ ਕਰਕੇ ਰੱਖ ਦੇਣ ਵਾਲੀ ਖਬਰ ਸਮਰਾਲਾ ਤੋਂ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਸ ਤੇਤੀ ਸਾਲਾ ਨੌਜਵਾਨ ਨੂੰ ਫੜਿਆ ਗਿਆ ਹੈ, ਜੋ ਕਿ ਰਿਸ਼ਤੇ ਦੇ ਵਿੱਚ ਇਸ ਅੱਠ ਸਾਲਾ ਬੱਚੀ ਦਾ ਦਾਦਾ ਲੱਗਦਾ ਸੀਗਾ, ਜੋ ਕਿ ਇਸ ਨੂੰ ਝਾੜੀਆਂ ਦੇ ਵਿੱਚ ਲੈ ਜਾਂਦਾ ਹੈ। ਉਸ ਤੋਂ ਬਾਅਦ ਇਸ ਅੱਠ ਸਾਲਾ, ਮਹਿਜ਼ ਅੱਠ ਸਾਲ ਦੀ ਮਾਸੂਮ ਬੱਚੀ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ। ਤਾਂ ਦੱਸ ਦਈਏ ਕਿ ਸਮਰਾਲਾ ਦੇ ਪਿੰਡ ਵਿਖੇ ਰਿਸ਼ਤੇ ਹੋਏ ਤਾਰ-ਤਾਰ, ਮਾਸੂਮ ਅੱਠ ਸਾਲਾ ਬੱਚੀ ਦੇ ਨਾਲ ਜ਼ਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਦੇ ਹੀ ਸ਼ਰੀਕੇ ਚੋਂ ਦਾਦੇ ਦੇ ਰਿਸ਼ਤੇ ਨੂੰ ਕੀਤਾ ਗਿਆ ਕਲੰਕਿਤ। ਗਰੀਬ ਪਰਿਵਾਰ ਦੀ ਧੀ ਅੱਠ ਸਾਲਾ ਬੱਚੀ ਨੂੰ ਰਿਸ਼ਤੇ ਚੋਂ ਦਾਦਾ ਲੱਗ ਰਹੇ ਤੇਤੀ ਸਾਲਾ ਵਿਅਕਤੀ ਦੇ ਵੱਲੋਂ ਆਪਣੀ ਹਵਸ ਮਿਟਾਉਣ ਦੇ ਲਈ ਮਾਸੂਮ ਬੱਚੀ ਨੂੰ ਪਿੰਡ ਦੇ ਹੀ ਖੰਡਰਾਂ ਦੇ ਵਿੱਚ ਲਿਜਾ ਕੇ ਜ਼ਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਸਮੇਂ ਇਸ ਨੌਜਵਾਨ ਨੂੰ ਫੜਿਆ ਗਿਆ ਜਦੋਂ ਬੱਚੀ ਦੀ ਰੋਣ ਦੀ ਆਵਾਜ਼ਾਂ ਆ ਰਹੀਆਂ ਸੀ। ਚਾਚੇ ਦੇ ਦੋਸਤ ਵੱਲੋਂ ਸੈਰ ਤੇ ਨਿਕਲੇ ਹੋਣ ਦੀ ਆਵਾਜ਼ ਸੁਣ ਕੇ ਇਸ ਤੇਤੀ ਸਾਲਾ ਨੌਜਵਾਨ ਨੂੰ, ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਦੀ ਹੈ ਕਿ ਹੁਣ ਪੁਲਿਸ ਦੇ ਵੱਲੋਂ ਤੇ ਲੋਕਾਂ ਦੇ ਵੱਲੋਂ ਫੜਿਆ ਗਿਆ ਹੈ। ਦੱਸਦੀ ਹੈ ਕਿ ਇਸ ਵਿਅਕਤੀ ਦੇ ਵੱਲੋਂ ਬੱਚੀ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਜਾ ਰਹੀਆਂ ਸੀਗੀਆਂ ਤੇ ਜਦੋਂ ਇਹਨਾਂ ਨੂੰ ਦੇਖਿਆ ਜਾਂਦਾ ਹੈ ਤਾਂ ਸਾਰੇ ਲੋਕਾਂ ਦੀਆਂ ਅੱਖਾਂ ਖੁੱਲ ਜਾਂਦੀਆਂ ਨੇ, ਹੈਰਾਨ ਰਹਿ ਜਾਂਦੇ ਨੇ ਤੇ ਪਿੰਡ ਦੇ ਵਿਅਕਤੀ ਵੱਲੋਂ ਆਪਣੇ ਘਰ ਵਾਲੇ ਨੂੰ ਸੱਦ ਕੇ ਇਸ ਬੱਚੀ ਦੇ ਕੱਪੜੇ ਪਵਾਏ ਗਏ ਤੇ ਮੁਜਰਮ ਮੌਕੇ ਤੋਂ ਫਰਾਰ ਹੋ ਗਿਆ ਸੀ, ਜਿਸ ਤੋਂ ਬਾਅਦ ਬੱਚੀ ਦੇ ਮਾਪਿਆਂ ਨੂੰ ਬੱਚੀ ਸੌਂਪ ਦਿੱਤੀ ਗਈ ਹੈ ਤੇ ਬੱਚੀ ਦੇ ਪਰਿਵਾਰਕ ਮੈਂਬਰਾਂ ਨੇ, ਆਪਣੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਵਹਿਸ਼ੀ ਦਰਿੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਅੱਗੇ ਤੋਂ ਇਹੋ ਜਿਹੀ ਕੋਈ ਹਰਕਤ ਕਰਨ ਲੱਗਿਆ ਸੌ ਵਾਰ ਸੋਚੇ। ਤਾਂ ਦੇਖ ਸਕਦੇ ਹੋ, ਬੇਹੱਦ ਹੈਰਾਨ ਕਰਦੀ ਖਬਰ ਸਮਰਾਲਾ ਤੋਂ ਸਾਹਮਣੇ ਆ ਰਹੀ ਹੈ।
ਮੇਰਾ ਨਾਮ ਤੇਜਵੰਤ ਸਿੰਘ ਹੈ ਜੀ, ਪਿੰਡ ਗੁਰੂਗੜ੍ਹ ਤੋਂ ਰਹਿਣੇ ਵਾਲਾ ਜੀ।
ਅ, ਕੀ ਘਟਨਾ ਵਾਪਰੀ ਹੈ ਜਿਹੜੀ ਬੱਚੀ ਨਾਲ?
ਘਟਨਾ ਵਾਪਰੀ, ਰਾਤ ਖਾਣਾ ਖਾ ਕੇ ਮੈਂ ਸੈਰ ਕਰਨ ਵਾਸਤੇ ਬਾਹਰ ਨਿਕਲਿਆ ਸੀ। ਜਦੋਂ ਮੈਂ ਪਿੰਡ ਤੋਂ ਥੋੜ੍ਹਾ ਬਾਹਰ ਗਿਆ ਤੇ ਪਿੰਡ 'ਚ ਖੰਡਰ ਵਰਗੇ ਦੋ ਕਮਰੇ ਨੇ, ਉਹ ਮੋੜ ਤੋਂ ਮੁੜਿਆ ਮੈਂ ਤਾਂ ਕੁੜੀ ਦੀ ਨਾ ਚੀਕਣ ਦੀ ਆਵਾਜ਼ ਸੁਣੀ ਮੈਂ। ਜਦੋਂ ਮੈਂ ਜਾ ਕੇ ਦੇਖਿਆ ਜੀ, ਉਹ ਬੰਦਾ ਪੰਜ ਸਾਲ ਦੀ ਬੱਚੀ ਨੂੰ ਰੇਪ ਕਰਨ ਲੱਗਿਆ ਹੋਇਆ ਸੀ। ਠੀਕ ਹੈ ਜੀ, ਉਹ ਬੰਦੇ ਨੂੰ ਮੈਂ ਜਾ ਕੇ ਫੜਿਆ। ਠੀਕ ਹੈ ਜੀ, ਕੁੜੀ ਨੂੰ ਦੇਖਿਆ ਮੈਂ, ਫਿਰ ਆਪਣੇ ਘਰਦਿਆਂ ਨੂੰ ਮੈਂ ਫੋਨ ਕਰਿਆ, ਉਹਨਾਂ ਨੂੰ ਬੁਲਾਇਆ, ਕੁੜੀ ਦੇ ਕੱਪੜਾ ਲੀੜਾ ਪਾਇਆ। ਠੀਕ ਹੈ ਜੀ, ਅਤੇ ਕੱਪੜਾ ਲੀੜਾ ਪਾ ਕੇ ਕੁੜੀ ਨੂੰ ਅਸੀਂ ਉਹਦੇ ਮਾਂ ਪਿਓ ਦੇ ਹਵਾਲੇ ਕਰਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਜਨ ਕੁਮਾਰ ਹੈ ਜੀ।
ਅਰਜੁਨ ਜੀ, ਕੀ ਘਟਨਾ ਵਾਪਰੀ ਹੈ ਜਿਹੜੀ ਪਿੰਡ 'ਚ?
ਘਟਨਾ ਵਾਪਰੀ ਹੈ ਜੀ ਸ਼ਾਮ ਦੇ ਕਰੀਬ ਸਾਢੇ ਕੁ ਸੱਤ ਵਜੇ। ਅ, ਮੇਰਾ ਦੋਸਤ ਰੋਟੀ ਪਾਣੀ ਖਾ ਕੇ ਸੈਰ ਕਰਨ ਗਿਆ ਸੀਗਾ ਜੀ।
ਅਤੇ ਇਹਨੇ ਜਦ ਦੇਖਿਆ ਜੀ, ਇਹ ਸਾਡੇ ਪਿੰਡ ਤੋਂ ਬਾਹਰ ਇੱਕ ਖੰਡਰ ਜਿਹਾ ਜੀ, ਉਹ ਉਹ ਖੰਡਰ 'ਚੋਂ ਆਵਾਜ਼ ਆ ਰਹੀ ਸੀਗੀ ਕੁੜੀ ਦੀ। ਸਾਡੇ ਘਰ ਦੇ ਲਾਗੇ ਹੀ ਕੁੜੀ ਦੀ ਉਹ ਹੁੰਦੀ ਹੈ ਜੀ। ਅਤੇ ਜੀ ਇਹਨੇ ਦੇਖਿਆ ਜਦੋਂ ਜਾ ਕੇ ਜੀ, ਉੱਥੇ ਕੁੜੀ ਨਾਲ ਇੱਕ ਬੰਦਾ ਪੰਜਾਹ ਸਾਲ ਦਾ ਜੀ, ਸੁਖਲੀ ਸਿੰਘ ਕੁਮਾਰ ਆ ਜੀ ਉਹਦਾ ਨਾਂ, ਉਹ ਗਲਤ ਹਰਕਤ ਕਰ ਰਿਹਾ ਸੀਗਾ ਜੀ ਉਹਨਾਂ ਨਾਲ। ਅਤੇ ਇਹਨੇ ਜੀ ਕੁੜੀ ਨੂੰ ਚਲੋ ਛਡਾਇਆ ਛੁਡਾਇਆ ਜੀ, ਛਡਾ ਕੇ ਉਹਦੀ ਮ- ਮਾਂ ਕੋਲੇ ਲੈ ਕੇ ਗਿਆ ਜੀ। ਅਤੇ ਚਲੋ ਅਸੀਂ ਮਾਂ ਕੋਲ ਲੈ ਕੇ ਗਿਆ ਜੀ, ਅਸੀਂ ਮੈਂ ਸ਼ਹਿਰ ਨੂੰ ਆ ਗਿਆ ਸੀਗਾ ਜੀ। ਅਤੇ ਉਹ ਤੋਂ ਬਾਅਦ ਜਦੋਂ ਅਸੀਂ ਸ਼ਹਿਰ ਤੋਂ ਮੁੜ ਕੇ ਗਏ ਆ ਜੀ, ਸਾਨੂੰ ਉਹ ਬੰਦਾ ਮਿਲ ਗਿਆ ਜੀ ਗੁਰਦੁਆਰੇ ਕੋਲ ਹੀ। ਅਤੇ ਉਹ ਬੰਦੇ ਨੂੰ ਅਸੀਂ ਚਲੋ ਕਿਹਾ ਜੀ ਚੱਲ ਘਰ ਨੂੰ ਚੱਲ, ਵੀ ਅਸੀਂ ਥਾਣੇ ਫੋਨ ਕੀਤਾ ਹੋਇਆ ਵੀ ਤੂੰ ਥਾਣੇ ਜਾਣਾ ਹੁਣ। ਉਹ ਬੰਦਾ ਸਾਡੇ ਨਾਲ ਜੀ ਹੱਥੋਂ ਪਾਈ ਕਰਨ ਲੱਗ ਗਿਆ ਜੀ। ਅਸੀਂ ਆਪਣੇ ਬਚਾਅ 'ਚ ਚਲੋ ਅਸੀਂ ਵੀ ਮਾਰਿਆ ਜੀ ਥੱਪੜ ਲ- ਮੁੱਕਾ। ਅਤੇ ਇੰਨੇ 'ਚ ਜੀ ਚਲੋ ਅਸੀਂ ਉਹਨੂੰ ਬਿਠਾਲ ਕੇ ਮੋਟਰਸਾਈਕਲ 'ਤੇ ਥਾਣੇ ਲੈ ਕੇ ਗਏ ਜੀ। ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਖਤ ਤੋਂ ਸਖਤ ਕਾਰਵਾਈ ਹੋਵੇ ਜੀ, ਤਾਂ ਕਿ ਅੱਗੇ ਤੋਂ ਇਹੋ ਜਿਹੀ ਕੋ ਕੋਈ ਵੀ ਵਿਅਕਤੀ ਆ ਇਹੋ ਜਿਹੀ ਕਾਨੂੰਨੀ ਹਰਕਤ ਨਾ ਕਰੇ।
ਇਹ ਨਹੀਂ, ਰਾਤ ਲੇਟ ਓਵਰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ, ਜਿਹੜਾ ਬੱਚੀ ਦੇ ਨਾਲ ਉਹਦੇ ਪਰ- ਅ, ਗੁਰੂਗੜ੍ਹ ਪਿੰਡ ਦੀ ਗੱਲ ਆ, ਇੱਕ ਅੱਠ ਸਾਲ ਦੀ ਬੱਚੀ ਹੈ, ਉਹਦੇ ਨਾਲ ਜਿਹੜਾ ਜ਼ਬਰਦਸਤੀ ਰਾਤ ਨੂੰ ਨੈਣਸੀ ਕਰਨ ਦੀ ਕੋ- ਅ, ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਸੰਬੰਧੀ ਰਾਤ ਹੀ ਸਾਡੇ ਐਸ ਪੀ ਮਾਛੀਵਾੜਾ ਦੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਰਾਤ ਹੀ ਜਿਹੜਾ ਮੁਲਜ਼ਮ ਸੀ ਸ਼ਕਲੂ ਮਹਿਤਾ ਸਾਨੂੰ ਸ਼ੱਗੂ ਮਹਿਤਾ, ਜਿਹੜਾ ਇਹ ਬੱਚੀ ਦਾ ਪਰਿਵਾਰਾਂ ਚੋਂ ਰਿਸ਼ਤੇਦਾਰੀ ਚੋਂ ਦਾਦੇ ਦੇ ਬਰਾਬਰ ਲੱਗਦਾ ਸੀ। ਇਹ ਡੰਬ ਮੈਨ ਹੈ ਜਿਹੜਾ ਗੁੰਗਾ ਜਿਹਨੂੰ ਕਹਿੰਦੇ ਨੇ, ਤੇ ਇਹਨੂੰ ਰਾਤ ਹੀ ਅਰੈਸਟ ਕਰ ਲਿਆ ਸੀ। ਇਹਦੇ ਖਿਲਾਫ ਐਫ I R number ਇੱਕ ਸੌ ਬੱਤੀ ਅੰਡਰ ਸੈਕਸ਼ਨ ਪੈਂਹਠ ਦੋ ਤੇ ਬਾਹਠ ਬਾਸਠ ਬੀ ਐਨ ਐਸ, ਇਸ ਤੋਂ ਬਾਅਦ ਅਠਾਰਾਂ ਪੋਕਸੋ ਐਕਟ ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਗਿਆ। ਮੁਲਜ਼ਮ ਨੂੰ ਰਾਤ ਹੀ ਜਿਹੜਾ ਲੇਟ ਅਵਰ ਅਰੈਸਟ ਕਰ ਲਿਆ ਗਿਆ, ਜਿਹਦੇ ਸੰਬੰਧੀ ਜਿਹੜੀ ਹੈ ਫਰਦਰ ਜਿਹੜੀ ਤਫਤੀਸ਼ ਹੈ ਉਹ ਸਾਡੀ ਗੋਇੰਗ ਔਨ।
ਇਹ ਪ੍ਰਵਾਸੀ ਪ- ਆਪਣੇ ਪ੍ਰਵਾਸੀ ਨੇ ਕਿ?
ਇਹ ਪ੍ਰਵਾਸੀ ਨੇ ਜੀ, ਪਿੱਛੋਂ ਬਿਹਾਰ ਦੇ ਨੇ, ਪਰ ਵੀਹ ਬਾਈ ਸਾਲ ਤੋਂ ਇਸੇ ਗੁਰੂਗੜ੍ਹ ਪਿੰਡ ਦੇ ਵਿੱਚ ਹੀ ਰਹਿੰਦੇ ਆ।